ਮੈਂ ਤੁਹਾਡਾ ਸ਼ਿਵਮ ਕੁਮਾਰ ਅਰੋੜਾ, ਤੁਸੀਂ ਦੇਖ ਰਹੇ ਹੋ Desh Duniya ਚੈਨਲ। ਅੱਜ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅੱਜ ਤਲਵੰਡੀ ਭਾਈ ਦੇ ਵਿੱਚ ਬਹੁਤ ਹੀ ਵਧੀਆ ਦੁਸਹਿਰਾ ਧੂਮਧਾਮ ਨਾਲ ਮਨਾਇਆ ਗਿਆ ਤੇ ਸਾਡੇ ਨਾਲ ਦੋਵੇਂ ਕਲੱਬ ਜੈ ਸ਼੍ਰੀ ਗਣੇਸ਼ ਤੇ ਆ ਦੂਜਾ ਜੈ ਭੋਲੇਨਾਥ, ਦੋਵੇਂ ਕਲੱਬ ਸਾਡੇ ਨਾਲ ਮੌਜੂਦ ਹੈ। ਉਹਨਾਂ ਦੇ ਮੈਂਬਰਾਂ ਨਾਲ ਅਸੀਂ ਗੱਲਬਾਤ ਕਰਕੇ ਦੇਖਦੇ ਹਾਂ ਕਿ ਤੁਹਾਨੂੰ ਕਿੰਨਾ ਕੁ ਵਧੀਆ ਲੱਗਿਆ ਦੁਸਹਿਰੇ ਦਾ ਅੱਜ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਦੇਖਿਆ ਜਾਵੇ ਤਲਵੰਡੀ ਭਾਈ ਦੇ ਵਿੱਚ ਅੱਜ ਦੁਸਹਿਰਾ ਮਨਾਇਆ ਗਿਆ ਵਾ ਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਅੱਜ?
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਤੁਸੀਂ ਦੇਖਿਆ ਹੀ ਹੈ ਵੀ ਸਾਡਾ ਇਸ ਸਾਲ ਦਾ ਜਿਹੜਾ ਦੁਸਹਿਰਾ ਆਯੋਜਨ ਅਸੀਂ ਕੀਤਾ, ਸਾਰੇ ਸ਼ਹਿਰ ਨਿਵਾਸੀਆਂ ਤੇ ਪਤਵੰਤੇ ਸੱਜਣਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਤੇ ਬਹੁਤ ਸਫਲ ਵੀ ਰਿਹਾ। ਤੁਸੀਂ ਦੇਖਿਆ ਵੀ ਕਿੰਨਾ ਇਕੱਠ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਇੰਨਾ ਮਤਲਬ ਇਕੱਠ ਸੀਗਾ ਵੀ ਪੁਲਿਸ ਪ੍ਰਸ਼ਾਸਨ ਨੂੰ ਵੀ ਸੰਭਾਲਣਾ ਵੀ ਇੱਕ ਹਿਸਾਬ ਦਾ ਔਖਾ ਹੀ ਹੋ ਗਿਆ ਸੀ। ਤੇ ਹਜੇ ਤਾਈਂ ਤੁਸੀਂ ਸੜਕ ਤੇ ਨਿਗਾਹ ਮਾਰੋ ਵੀ ਟ੍ਰੈਫਿਕ ਦਾ ਜਾਮ ਲੱਗਾ ਹੋਇਆ, ਵੀ ਇੰਨਾ ਇਕੱਠ ਸੀਗਾ।
ਸਰ, ਦੇਖਿਆ ਜਾਵੇ ਤਾਂ ਚਾਰ ਵਜੇ ਤੱਕ ਤਾਂ ਕੋਈ ਮਤਲਬ ਕਿ ਆਡੀਅੰਸ ਇੰਨੀ ਆਈ ਨਹੀਂ ਸੀ, ਤਾਂ ਮਤਲਬ ਕਿ ਬਾਅਦ ਦੇ ਵਿੱਚ ਇਕੱਠ ਦੇਖਿਆ ਗਿਆ ਵਾ।
ਉਹ ਦੇਖੋ ਜੀ, ਗਰਮੀ, ਅਸੀਂ ਤਾਂ ਮੇਨ ਕਾਰਨ ਗਰਮੀ ਨੂੰ ਹੀ ਮੰਨਦੇ ਹਾਂ। ਬਾਕੀ ਜਦੋਂ ਇਹ ਹਮੇਸ਼ਾ ਹੀ ਰਿਹਾ ਵੀ ਜਦੋਂ ਸ਼ਹਿਰ ਚੋਂ ਝਾਕੀਆਂ ਨਿਕਲਣੀਆਂ ਸ਼ੁਰੂ ਹੁੰਦੀਆਂ ਤਾਂ ਸ਼ਹਿਰ ਵਾਸੀ ਉਦੋਂ ਹੀ ਘਰੋਂ ਨਿਕਲਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਦੁਸਹਿਰਾ ਚਾਲੂ ਹੋਊਗਾ। ਵੀ ਜਦੋਂ ਸ਼ਹਿਰ ਚੋਂ ਝਾਕੀਆਂ ਨਿਕਲਦੀਆਂ ਫਿਰ ਉਹ ਆਪਦੇ ਘਰਾਂ ਚੋਂ ਆਉਣੇ ਚਾਲੂ ਹੁੰਦੇ ਆ ਤੇ ਹੌਲੀ ਹੌਲੀ ਸਾਰਾ ਭਰ ਜਾਂਦਾ ਗਰਾਊਂਡ।
ਸਰ, ਇਸ ਦੁਸਹਿਰੇ ਦੇ ਵਿੱਚ ਮੁੱਖ ਮਹਿਮਾਨ ਕੌਣ-ਕੌਣ ਸੀਗੇ?
ਸਾਡੇ ਦੇਖੋ, ਇਸ ਵਾਰੀ ਦੁਸਹਿਰਾ ਅਸੀਂ ਨਾਨ ਪੋਲੀਟੀਕਲ ਰੱਖਿਆ। ਸਾਡੇ ਮੁੱਖ ਮਹਿਮਾਨ ਵੈਸੇ ਤਾਂ ਭੁਪਿੰਦਰ ਸਿੰਘ ਐਸਐਸਪੀ ਸੀਗੇ, ਜਿਹੜੇ ਕਿ ਕਿਸੇ ਰੁਝੇਵੇਂ ਕਰਕੇ ਆ ਨਹੀਂ ਸਕੇ। ਉਹਨਾਂ ਦੀ ਥਾਂ ਤੇ ਡੀਐਸਪੀ ਸਾਹਿਬ ਕਰਨ ਸ਼ਰਮਾ ਜੀ, ਉਹਨਾਂ ਨੇ ਉਨ ਆਪਦੀ ਚੀਫ ਗੈਸਟ ਦੀ ਭੂਮਿਕਾ ਨਿਭਾਈ ਤੇ ਅਖੀਰ ਤੱਕ ਉਹ ਸਾਡੇ ਨਾਲ ਬੈਠੇ ਰਹੇ।
ਤੇ ਸਰ ਜੀ, ਜੇ ਦੇਖਿਆ ਜਾਵੇ ਇਹ ਦੁਸਹਿਰੇ ਦੀਆਂ ਤਿਆਰੀਆਂ ਤੁਸੀਂ ਕਿੰਨੇ ਦਿਨ ਪਹਿਲਾਂ ਸ਼ੁਰੂ ਕਰ ਦਿੰਦੇ ਹੋ?
ਦੁਸਹਿਰੇ ਦੀਆਂ ਤਿਆਰੀਆਂ ਦੇਖੋ ਜੀ, ਇੱਕ ਮਹੀਨਾ ਤਾਂ ਘੱਟੋ ਘੱਟ ਲੱਗ ਹੀ ਜਾਂਦਾ, ਕਿਉਂਕਿ ਨਿੱਕੇ ਨਿੱਕੇ ਕੰਮ ਬਹੁਤ ਹੈ। ਮਤਲਬ ਵੇਖਣ ਨੂੰ ਐਂ ਲੱਗਦਾ, ਵੇਖਣ ਵਾਲਿਆਂ ਨੂੰ ਤਾਂ ਐਂ ਲੱਗਦਾ ਵੀ ਦੁਸਹਿਰਾ ਇੱਕ ਦਿਨ 'ਚ ਅਸੀਂ ਵੇਖ ਕੇ ਘਰੇ ਮੁੜ ਗਏ, ਤੇ ਕਰਨ ਵਾਲਿਆਂ ਨੂੰ ਐਂ ਹੁੰਦਾ ਵੀ ਅਖੀਰਲੇ ਦਮ ਤੱਕ ਵੀ ਕੋਈ ਨਾ ਕੋਈ ਘਾਟਾਂ ਰਹਿ ਜਾਂਦੀਆਂ ਜਿਹੜੀਆਂ ਕਿ ਪੂਰੀਆਂ ਨਹੀਂ ਹੁੰਦੀਆਂ। ਕੁਛ ਨਾ ਕੁਛ ਜਿਹੜਾ ਕਿ ਬਾਹਲਿਆਂ ਨੂੰ ਪਤਾ ਨਹੀਂ ਲੱਗਦਾ, ਪਰ ਸਾਨੂੰ ਪਤਾ ਹੁੰਦਾ ਵੀ ਕੀ ਘਾਟ ਰਹਿ ਗਈ। ਕਦੇ ਕੋਈ ਰਾਵਣ ਦੇ ਬੁੱਤ 'ਚ ਰਹਿ ਗਈ, ਕਦੇ ਕੋਈ ਉਹਨੂੰ ਰਾਵਣ ਦੇ ਬੁੱਤ ਨੂੰ ਖੜ੍ਹਾ ਕਰਨ 'ਚ ਦਿੱਕਤ ਆ ਜਾਂਦੀ ਹੈ। ਕਈ ਇਹੋ ਜਿਹੀਆਂ ਬਥੇਰੀਆਂ ਹੁੰਦੀਆਂ ਗਲਤੀਆਂ।
ਸਰ, ਇਹ ਜਿਹੜਾ ਬੁੱਤ ਬਣਾਇਆ ਗਿਆ ਸੀ, ਇਹ ਕਿੰਨੇ ਫੁੱਟ ਦਾ ਬਣਾਇਆ ਗਿਆ ਸੀਗਾ ਤੁਹਾਡੇ?
ਇਹ ਤਕਰੀਬਨ ਇਸ ਵੇਲੇ ਪੰਤਾਲੀ ਫੁੱਟ ਦਾ ਬੁੱਤ ਸੀਗਾ, ਪੰਤਾਲੀ ਫੁੱਟ ਦਾ ਬੁੱਤ ਸੀਗਾ ਤੇ ਠੀਕ ਸੀਗਾ, ਵਧੀਆ ਸੀ।
ਚਲੋ ਠੀਕ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਸ਼ਿਵ ਕੁਮਾਰ ਅਰੋੜਾ। ਤੁਸੀਂ ਇੱਦਾਂ ਹੀ ਚੈਨਲ ਨੂੰ ਸਬਸਕ੍ਰਾਈਬਰ ਕਰਦੇ ਰਹੋ, ਅਸੀਂ ਤੁਹਾਨੂੰ ਹੋਰ ਤੋਂ ਨਿਊ ਤੋਂ ਨਿਊ ਅਪਡੇਟਾਂ ਦਿਖਾਉਂਦੇ ਰਵਾਂਗੇ।